ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸ਼ਾਈਨੀ ਹੋਮ ਚੈਨਲ ਤੇ। ਸੋ ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਲੱਗੇ ਹਾਂ ਫਰਾਈ ਪੈਨ ਨੂੰ ਸਾਫ਼ ਕਰਨ, ਜੋ ਕਿ ਬਹੁਤ ਹੀ ਜ਼ਿਆਦਾ ਕਾਲਾ ਹੋ ਗਿਆ ਸੀ। ਤੁਹਾਡੇ ਸਾਹਮਣੇ ਲਾਈਵ ਹੀ ਆਪਾਂ ਸਾਫ਼ ਕਰਕੇ ਦਿਖਾਵਾਂਗੇ ਕਿਵੇਂ ਸਾਫ਼ ਕਰਦੇ ਹਾਂ। ਤੁਸੀਂ ਇੱਕ ਬਾਉਲ ਲੈਣਾ, ਬਾਉਲ ਦੇ ਵਿੱਚ ਤੁਸੀਂ ਬੇਕਿੰਗ ਸੋਡਾ, ਤੁਸੀਂ ਚਾਹੋ ਤਾਂ ਬੇਕਿੰਗ ਪਾਊਡਰ ਵੀ ਯੂਜ਼ ਕਰ ਸਕਦੇ ਹੋ। ਵਿੱਚ ਤੁਸੀਂ ਉਸਦੇ ਵਿਨੇਗਰ ਪਾਉਣਾ ਹੈ, ਜੋ ਕਿ ਇੱਕ ਖਟਾਸ ਦਾ ਕੰਮ ਕਰਦਾ ਹੈ। ਤੁਸੀਂ ਚਾਹੋ ਤਾਂ ਉਸ ਵਿੱਚ ਨਿੰਬੂ ਵੀ ਪਾ ਸਕਦੇ ਹੋ। ਸੋ ਇਹਨਾਂ ਦੋਵਾਂ ਚੀਜ਼ਾਂ ਨੂੰ ਪਾ ਕੇ ਤੁਸੀਂ ਇੱਕ ਵੇਸਟ ਬਰੱਸ਼ ਲੈਣਾ ਹੈ, ਜੋ ਕਿ ਦੰਦ ਦੰਦ ਸਾਫ਼ ਕਰਨ ਵਾਲਾ ਹੁੰਦਾ ਹੈ। ਉਸ ਉਸਦੀ ਸਹਾਇਤਾ ਦੇ ਨਾਲ ਪੂਰਾ ਐਨ ਵਿੱਚ ਮਿਕਸ ਕਰ ਦੇਣਾ ਹੈ ਵਿਨੇਗਰ ਅਤੇ ਬੇਕਿੰਗ ਸੋਡਾ ਨੂੰ। ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਆਪਾਂ ਐਵੇਂ ਹੀ ਆਪਣਾ ਫਰਾਈ ਪੈਨ ਲੈਣਾ ਹੈ। ਉਸਦੀ ਉਲਟੀ ਸਾਈਡ ਜਿੱਥੇ ਜਿੱਥੇ ਤੁਹਾਨੂੰ ਲੱਗ ਰਿਹਾ ਹੈ ਕਿ ਬਹੁਤ ਜ਼ਿਆਦਾ ਆਪਣਾ ਫਰਾਈ ਪੈਨ ਕਾਲਾ ਹੋ ਗਿਆ ਹੈ, ਉਸ ਜਗ੍ਹਾ 'ਤੇ ਅਪਲਾਈ ਕਰਨਾ, ਕਿਉਂਕਿ ਮੇਰਾ ਤਾਂ ਬਹੁਤ ਜ਼ਿਆਦਾ ਕਾਲਾ ਸੀਗਾ। ਸੋ ਮੈਂ ਸਭ ਜਗ੍ਹਾ 'ਤੇ ਬਰੱਸ਼ ਦੇ ਨਾਲ ਹੀ ਅਪਲਾਈ ਕਰ ਰਹੀ ਹਾਂ। ਸੋ ਇਸੇ ਤਰ੍ਹਾਂ ਥੋੜ੍ਹਾ ਥੋੜ੍ਹਾ ਕਰਕੇ ਉਸਨੂੰ ਅਪਲਾਈ ਕਰਕੇ ਉਸ ਜੋ ਨੀਚੇ ਜ਼ਿਆਦਾ ਕਾਲਾ ਸੀ, ਉਸ ਦੀ ਜਗ੍ਹਾ ਤਾਂ ਮੈਂ ਪੂਰਾ ਹੀ ਪਾ ਦਿੱਤਾ ਹੈ। ਇਹ ਸਿਰਫ ਇੱਕ ਹਜੇ ਤੁਸੀਂ ਬਰੱਸ਼ ਦੀ ਸਹਾਇਤਾ ਦੇ ਨਾਲ ਹੀ ਕਰਨਾ ਹੈ। ਮੇਰੀ ਵੀਡੀਓ ਜਿੱਥੇ ਜਿੱਥੇ ਤੱਕ ਵੀ ਪਹੁੰਚੀ ਹੈ, ਉਹ ਪਲੀਜ਼ ਆਪਣੇ ਸਿਟੀ, ਸ਼ਹਿਰ ਦਾ ਨਾਮ ਮੇਰੇ ਕਮੈਂਟ ਬਾਕਸ ਵਿੱਚ ਪਲੀਜ਼ ਦੱਸਿਓ, ਤਾਂ ਕਿ ਮੈਨੂੰ ਪਤਾ ਲੱਗ ਸਕੇ ਮੇਰੀ ਵੀਡੀਓ ਕਿੱਥੇ ਕਿੱਥੇ ਤੱਕ ਚੱਲ ਰਹੀ ਹੈ। ਜੋ ਪਰਸਨ ਮੇਰੀ ਵੀਡੀਓ 'ਤੇ ਨਵੇਂ ਆਏ ਹਨ, ਮੇਰੇ ਚੈਨਲ 'ਤੇ ਨਵੇਂ ਆਏ ਹਨ, ਪਲੀਜ਼ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਿਓ, ਤਾਂ ਕਿ ਮੇਰੀ ਆਉਣ ਵਾਲੀ ਵੀਡੀਓ ਤੁਹਾਨੂੰ ਮਿਲ ਸਕੇ। ਸੋ ਤੁਸੀਂ ਦੇਖ ਰਹੇ ਹੋ, ਇਸੇ ਤਰ੍ਹਾਂ ਹੀ ਮੈਂ ਅਪਲਾਈ ਕਰ ਰਹੀ ਹਾਂ। ਆਪਾਂ ਇਸ ਨੂੰ ਇਸ 'ਤੇ ਅਪਲਾਈ ਕਰਨ ਤੋਂ ਬਾਅਦ ਇਹ ਨਹੀਂ ਕਿ ਤੁਸੀਂ ਨਾਲ ਹੀ ਇਸ ਨੂੰ ਸਾਫ਼ ਕਰਨਾ ਸ਼ੁਰੂ ਕਰ ਦੇਣਾ ਹੈ। ਤੁਸੀਂ ਇਸ ਨੂੰ ਥੋੜ੍ਹਾ ਟਾਈਮ ਲੱਗਾ ਰਹਿਣ ਦੇਣਾ। ਤੁਸੀਂ ਦੇਖ ਰਹੇ ਹੋ ਕਿ ਬਰੱਸ਼ ਦੀ ਸਹਾਇਤਾ ਨਾਲ ਥੋੜ੍ਹਾ ਥੋੜ੍ਹਾ ਤਾਂ ਸਾਫ਼ ਹੋ ਰਿਹਾ। ਇੱਕ ਲਾਸਟ ਵਿੱਚ ਮੈਂ ਤੁਹਾਨੂੰ ਚੀਜ਼ ਦੱਸਾਂਗੀ, ਜਿਸ ਦੇ ਨਾਲ ਇਸ ਦੀ ਬਿਲਕੁਲ ਹੀ ਇਸ ਦਾ ਕਾਲਾਪਨ ਜੋ ਉੱਠ ਜਾਵੇਗਾ, ਤਾਂ ਇਸ ਦੀ ਜੋ ਮੈਲ ਹੈ ਉਹ ਉਗਲ ਜਾਵੇਗੀ। ਸੋ ਮੇਰਾ ਪੂਰਾ ਅਪਲਾਈ ਹੋ ਗਿਆ ਹੈ। ਹੁਣ ਮੈਂ ਇਸ ਨੂੰ ਦਸ ਮਿੰਟ ਲੱਗਾ ਰਹਿਣ ਦੇਣਾ ਹੈ। ਹਾਂਜੀ, ਮੇਰੇ ਦਸ ਤੋਂ ਪੰਦਰਾਂ ਮਿੰਟ ਪੂਰੇ ਹੋ ਚੁੱਕੇ ਹਨ। ਹੁਣ ਮੈਂ ਇਸ 'ਤੇ ਦਸ ਤੋਂ ਪੰਦਰਾਂ ਮਿੰਟ ਦੇ ਬਾਅਦ ਇਸ 'ਤੇ ਮੈਂ ਸੋਲਟ ਪਾਵਾਂਗੀ, ਜਿਸ ਨੂੰ ਆਪਾਂ ਲੂਣ ਕਹਿੰਦੇ ਹਾਂ, ਥੋੜ੍ਹਾ ਜਿਹਾ ਪਾਉਣਾ ਹੈ। ਆਪਾਂ ਫਿਰ ਬਰੱਸ਼ ਦੀ ਸਹਾਇਤਾ ਦੇ ਨਾਲ ਉਸਨੂੰ ਬਿਲਕੁਲ ਹੀ ਰਗੜਨਾ ਹੈ ਉੱਪਰ ਤੱਕ। ਕੋਈ ਵੀ ਤੁਸੀਂ ਕੁਛ ਵੀ ਹਜੇ ਸਪੰਜ ਯੂਸ ਨਹੀਂ ਕਰਨਾ, ਸਿਰਫ ਜੋ ਕਿ ਉਸਦੇ ਵਿੱਚ ਇੱਕ ਛੇਕ ਛੇਕ ਹੁੰਦੇ ਨੇ ਫਰਾਈ ਪੈਨ ਦੇ ਨੀਚੇ, ਉਸਦੇ ਅੰਦਰ ਤੱਕ ਹੀ ਬਿਲਕੁਲ ਉਹ ਨਮਕ ਹੈ ਜਾਂ ਜੋ ਵੀ ਆਪਾਂ ਉਸ 'ਤੇ ਵਿਨੇਗਰ ਅਤੇ ਆਪਾਂ ਬੇਕਿੰਗ ਸੋਡਾ ਦਾ ਜੋ ਮਿਕਸਚਰ ਤਿਆਰ ਕਰਕੇ ਲਗਾਇਆ ਹੈ, ਉਹ ਉਸ 'ਤੇ ਅਪਲਾਈ ਹੋ ਸਕੇ। ਦਸ ਮਿੰਟ ਉਹ ਲੱਗਾ ਰਹਿਣ ਦੇਣਾ, ਉਸ ਤੋਂ ਬਾਅਦ ਤੁਸੀਂ ਸੋਲਟ ਪਾਉਣਾ ਹੈ ਉੱਪਰ, ਠੀਕ ਹੈ। ਮੇਰਾ ਇਹ ਘਰੇ ਹੀ ਅਪਲਾਈ ਪਹਿਲਾਂ ਮੈਂ ਕਰਕੇ ਦੇਖਿਆ ਸੀ ਇੱਕ ਫਰਾਈ ਪੈਨ ਦੇ ਉੱਪਰ, ਸੋ ਤਾਂ ਹੀ ਮੈਂ ਤੁਹਾਡੇ ਲਈ ਇਹ ਵੀਡੀਓ ਲੈ ਕੇ ਆਈ ਹਾਂ ਕਿ ਮਤਲਬ ਕੁਛ ਤਾਂ ਇੱਦਾਂ ਦੇ ਹੁੰਦੇ ਹਨ ਜੋ ਕਿ ਫੇਕ ਹੁੰਦੇ ਹਨ, ਜੋ ਆਪਾਂ ਕਿਤੇ YouTube ਤੋਂ ਜਾਂ ਕਿਸੇ ਪੇਜ ਤੋਂ ਦੇਖਦੇ ਹਾਂ ਕਿ ਆਪਾਂ ਟਰਾਈ ਕਰੀਏ, ਬਟ ਉਹ ਕਾਮਯਾਬ ਨਹੀਂ ਹੁੰਦੇ। ਮੈਂ ਵੀਡੀਓ ਵਿੱਚ ਹਮੇਸ਼ਾ ਦੱਸਦੀ ਹਾਂ ਕਿ ਕਿਹੜਾ ਆਪਣਾ ਫੇਕ ਹੈ ਅਤੇ ਕਿਹੜਾ ਰੀਅਲ ਹੈ। ਇਹ ਮੈਂ ਦੇਖਿਆ ਸੀਗਾ, ਇਹ ਇੱਕ ਕਾਮਯਾਬ ਹੈ। ਇਸ ਨੂੰ ਇਹ ਵੀਡੀਓ ਮਤਲਬ ਕਿ ਇਸ ਦੀ ਵੀਡੀਓ ਜੋ ਮੈਂ ਦੇਖੀ ਸੀਗੀ, ਉਹ ਮੇਰੇ ਫਰਾਈ ਪੈਨ 'ਤੇ ਬਿਲਕੁਲ ਹੀ ਵਧੀਆ ਤਰ੍ਹਾਂ ਸਾਫ਼ ਹੋ ਗਿਆ ਉਸਦੀ ਸਹਾਇਤਾ ਦੇ ਨਾਲ। ਹੁਣ ਤੁਸੀਂ ਦੇਖ ਰਹੇ ਹੋ ਮੇਰਾ ਬਿਲਕੁਲ ਹੀ ਫਰਾਈ ਪੈਨ ਥੋੜ੍ਹਾ ਥੋੜ੍ਹਾ ਕਰਕੇ ਸਾਫ਼ ਹੋਣਾ ਸ਼ੁਰੂ ਹੋ ਗਿਆ ਹੈ ਸੋਲਟ ਦੀ। ਹਜੇ ਤੱਕ ਆਪਣਾ ਫਰਾਈ ਪੈਨ ਸਿਰਫ ਇੰਨਾ ਹੀ ਸਾਫ਼ ਹੋਇਆ ਹੈ, ਜਿਸ ਜਿਹੜੇ ਥਾਂ 'ਤੇ ਛੇਕ ਨੇ ਉਸ ਥਾਂ 'ਤੇ ਉਨਾ ਹੀ ਸਾਫ਼ ਹੋਇਆ, ਆਲੇ ਦੁਆਲੇ ਆਪਣਾ ਕਾਲਾਪਨ ਹਜੇ ਉਵੇਂ ਹੀ ਦਿਖ ਰਿਹਾ। ਸੋ ਆਪਾਂ ਕੀ ਕਰਨਾ ਹੈ, ਜੋ ਆਪਣੇ ਟੋਇਲਟ ਕਲੀਨਰ ਹੁੰਦੀ ਹੈ ਹਾਰਪਿਕ, ਉਹ ਆਪਾਂ ਫਰਾਈ ਪੈਨ ਦੇ ਨੀਚੇ ਅਪਲਾਈ ਕਰ ਦੇਣੀ ਹੈ। ਸੋ ਆਪਾਂ ਇੱਕ ਸਟੀਲ ਦਾ ਸਪੋਂਜ ਲੈਣਾ ਹੈ, ਜੋ ਆਪਾਂ ਘਰੇ ਭਾਂਡਿਆਂ 'ਤੇ ਯੂਜ਼ ਕਰਦੇ ਹਾਂ, ਉਹ ਲੈਣਾ ਹੈ। ਉਸ ਦੇ ਨਾਲ ਫਰਾਈ ਪੈਨ ਨੂੰ ਰਗੜਨਾ ਹੈ। ਉਸ ਦੇ ਨਾਲ ਇਹ ਇਸਦੀ ਮੈਲ ਜਿਹੜੀ ਹੈ ਉਹ ਬਿਲਕੁਲ ਹੀ ਉਗਲ ਜਾਵੇਗੀ। ਇਸੇ ਤਰ੍ਹਾਂ ਤੁਸੀਂ ਅਪਲਾਈ ਕਰਦੇ ਰਹੋ, ਜਿੱਥੇ ਜਿੱਥੇ ਤੁਹਾਨੂੰ ਲੱਗ ਰਿਹਾ ਹੈ ਤੁਹਾਡੇ ਫਰਾਈ ਪੈਨ ਦੇ ਉੱਪਰ ਕਾਲਾਪਨ ਜ਼ਿਆਦਾ ਹੈ, ਉਸ ਹਿਸਾਬ ਨਾਲ ਤੁਸੀਂ ਇਸਨੂੰ ਸਾਫ਼ ਕਰਨਾ ਹੈ। ਤੁਸੀਂ ਦੇਖ ਰਹੇ ਹੋ ਮੇਰਾ ਹੌਲੀ ਹੌਲੀ ਫਰਾਈ ਪੈਨ ਕਿਵੇਂ ਸਾਫ਼ ਹੋ ਰਿਹਾ ਹੈ। ਬਿਲਕੁਲ ਹੀ ਇਸ ਸਪੋਂਜ ਨੂੰ ਤੁਸੀਂ ਵਿੱਚ ਅਪਲਾਈ ਨਹੀਂ ਕਰਨਾ ਹੈਗਾ, ਵਿੱਚ ਤੁਸੀਂ ਜੋ ਅੰਦਰਲੀ ਸਾਈਡ ਤੁਸੀਂ ਸਿਰਫ ਨੋਰਮਲ ਹੀ ਸਪੋਂਜ ਯੂਜ਼ ਕਰਨਾ ਹੈ ਜੋ ਸੋਫਟ ਹੁੰਦਾ ਹੈ, ਕਿਉਂਕਿ ਇਸ ਦੇ ਵਿੱਚ ਕੋਈ ਵੀ ਵੁਡਨ ਤੋਂ ਬਿਨਾਂ ਕੜਛੀ ਜਾਂ ਕਿਸੇ ਚੀਜ਼ ਦੀ ਜਾਂ ਚਮਚਾ ਨਹੀਂ ਆਪਾਂ ਵਰਤ ਸਕਦੇ। ਸਿਰਫ ਆਪਾਂ ਇਸਦੇ ਬਾਹਰਲੀ ਸਾਈਡ ਹੀ ਸਟੀਲ ਦਾ ਸਪੋਂਜ ਯੂਜ਼ ਕਰਨਾ ਹੈ। ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਆਪਾਂ ਇਸ ਵਿੱਚ ਵੁਡਨ ਦੀ ਕੜਛੀ ਚਮਚਾ ਹੀ ਯੂਜ਼ ਕਰ ਸਕਦੇ ਹਾਂ ਸਬਜ਼ੀ ਬਣਾਉਣ ਲਈ। ਸੋ ਇਸੇ ਤਰ੍ਹਾਂ ਤੁਸੀਂ ਦੇਖੋ ਕਿ ਹਾਰਪਿਕ ਪਾਉਂਦੇ ਸਾਰ ਹੀ ਮੇਰਾ ਬਿਲਕੁਲ ਹੀ ਜ਼ਿਆਦਾ ਇੱਕ ਸਾਫ਼ ਹੋ ਗਿਆ ਹੈ ਫਰਾਈ ਪੈਨ, ਬਿਲਕੁਲ ਹੀ ਜ਼ਿਆਦਾ ਇਸ 'ਤੇ ਜੋ ਮੈਲ ਜੰਮੀ ਹੋਈ ਸੀ, ਜੋ ਕਿ ਬਹੁਤ ਹੀ ਜ਼ਿਆਦਾ ਉੱਤਰ ਹੀ ਨਹੀਂ ਰਹੀ ਸੀ, ਉਹ ਇੱਕ ਸਪੋਂਜ ਦੇ ਨਾਲ ਇਹ ਸਾਫ਼ ਹੋ ਰਹੀ ਹੈ। ਤੁਹਾਨੂੰ ਮੈਂ ਦਿਖਾਉਂਦੀ ਹਾਂ, ਤੁਸੀਂ ਦੇਖਿਓ ਕਿ ਇਹ ਬਿਲਕੁਲ ਕਿਵੇਂ ਸਾਫ਼ ਹੋ ਜਾਂਦਾ ਹੈ।
Take me back to California. I wanna go back to twenty eighteen. I wanna go back to when I
ਹੁਣ ਮੇਰੀ ਫਰਾਈ ਪੈਨ ਦੀ ਵਿਚਲੀ ਸਾਈਡ ਤਾਂ ਸਹੀ ਠੀਕ ਬਿਲਕੁਲ ਸਾਫ਼ ਹੋ ਗਈ। ਹੁਣ ਆਲੇ ਦੁਆਲੇ ਜੋ ਵੀ ਜਿਸ ਤਰ੍ਹਾਂ ਦੇ ਵੀ ਦਾਗ ਪਏ ਹੋਏ, ਦੇਖੋ ਤੁਹਾਨੂੰ ਦਿਖਾ ਰਹੀ ਹਾਂ, ਨਾਲ ਨਾਲ ਹੀ ਸਪੰਜ ਮੈਂ ਫੇਰ ਰਹੀ ਹਾਂ, ਨਾਲ ਨਾਲ ਹੀ ਬਿਲਕੁਲ ਹੀ ਜ਼ਿਆਦਾ ਉਹ ਕਲੀਨ ਹੋਈ ਜਾ ਰਹੇ ਹੈ। ਤੁਸੀਂ ਦੇਖ ਰਹੇ ਹੋ, ਮੈਂ ਵੀਡੀਓ ਬਿਲਕੁਲ ਵੀ ਪੌਜ਼ ਨਹੀਂ ਕਰ ਰਹੀ, ਬਿਲਕੁਲ ਹੀ ਤੁਹਾਨੂੰ ਦਿਖਾ ਰਹੀ ਹਾਂ ਕਿੰਨਾ ਜ਼ਿਆਦਾ ਉਹ ਸੀ ਅਤੇ ਕਿੰਨਾ ਜ਼ਿਆਦਾ ਉਹ ਸਾਫ਼ ਹੋ ਰਿਹਾ ਹੈ। ਥੋੜ੍ਹੀ ਜਿਹੀ ਤੁਹਾਨੂੰ ਮਿਹਨਤ ਦੀ ਲੋੜ ਹੈ। ਫਿਰ ਮੈਂ ਇਸ ਨੂੰ ਹੁਣ ਇੱਕ ਵਾਰੀ ਵਾਸ਼ ਕਰ ਲਿਆ ਹੈ। ਸੋ ਇੱਕ ਵਾਰੀ ਫਿਰ ਮੈਂ ਇਸ 'ਤੇ ਹਾਰਪਿਕ ਦਾ ਯੂਜ਼ ਕੀਤਾ ਹੈ। ਸੋ ਆਪਾਂ ਫਿਰ ਹੁਣ ਹਾਰਪਿਕ ਦੂਸਰੀ ਵਾਰ ਪਾਉਂਦੇ ਸਾਰ ਹੀ ਇਹ ਬਹੁਤ ਜ਼ਿਆਦਾ ਹੀ ਠੀਕ ਹੋ ਜਾਵੇਗਾ, ਨਿਖਰ ਨਿਖਰ ਜਾਵੇਗਾ। ਆਪਾਂ ਇਸ 'ਤੇ ਜੋ ਮੈਂ ਅਪਲਾਈ ਕੀਤਾ ਹੈ, ਇਸ ਦੇ ਵਿੱਚ ਮੈਂ ਕੋਲਗੇਟ ਪਾਈ ਹੈ। ਕੋਲਗੇਟ ਇੱਕ ਸਿਲਿਕੇ ਦਾ ਕੰਮ ਕਰਦੀ ਹੈ, ਜੋ ਕਿ ਸਕਰਬਿੰਗ ਦਾ ਕੰਮ ਹੁੰਦਾ ਹੈ ਜਿਸ ਦਾ। ਉਸ ਦੇ ਨਾਲ ਭਾਂਡਾ ਹੋ ਤੁਸੀਂ ਕੋਈ ਹੋਰ ਵੀ ਧੋ ਸਕਦੇ ਹਾਂ, ਮਤਲਬ ਕਿ ਉਸ ਦੇ ਨਾਲ ਭਾਂਡੇ ਵਿੱਚ ਚਮਕ ਆ ਜਾਂਦੀ ਹੈ। ਸੋ ਆਪਾਂ ਇਸੇ ਤਰ੍ਹਾਂ ਹੀ ਪੂਰੇ ਫਰਾਈ ਪੈਨ ਦੇ ਉੱਪਰ ਇਸ ਪੇਸਟ ਨੂੰ ਅਪਲਾਈ ਕਰ ਦੇਣਾ ਹੈ ਇੱਕ ਬ੍ਰਸ਼ ਦੀ ਸਹਾਇਤਾ ਦੇ ਨਾਲ। ਤੁਸੀਂ ਦੇਖ ਰਹੇ ਦੇਖ ਰਹੇ ਹੋ, ਮੈਂ ਇੱਕ ਸਿਰਫ ਉੱਪਰ ਹਾਰਪਿਕ ਦੇ ਵਿੱਚ ਮਿਕਸ ਕਰਕੇ ਹੁਣ ਤੱਕ ਇੱਕ ਕੋਲਗੇਟ ਲਗਾਈ ਹੈ, ਜਿਸ ਦੇ ਨਾਲ ਫਰਾਈ ਪੈਨ ਮੇਰਾ ਬਹੁਤ ਹੀ ਜ਼ਿਆਦਾ ਨਿਖਰ ਕੇ ਬਾਹਰ ਆ ਗਿਆ ਹੈ, ਮਤਲਬ ਕਿ ਬਿਲਕੁਲ ਹੀ ਜ਼ਿਆਦਾ ਸਾਫ਼ ਹੋ ਗਿਆ ਹੈ। ਸੋ ਇਸੇ ਤਰ੍ਹਾਂ ਹੀ ਤੁਸੀਂ ਵੀ ਆਪਣਾ ਕੋਈ ਵੀ ਤੁਹਾਡਾ ਬਰਤਨ ਹੈ ਜੋ ਕਾਲਾ ਹੋਇਆ ਹੋਇਆ ਹੈ, ਸੋ ਉਹ ਇਸੇ ਤਰ੍ਹਾਂ ਤੁਸੀਂ ਸਾਫ਼ ਕਰ ਸਕਦੇ ਹੋ। ਸੋ ਮੇਰੇ ਚੈਨਲ 'ਤੇ ਤੁਸੀਂ ਕਿਵੇਂ ਕੜਾਹੀ ਨੂੰ ਵੀ ਸਾਫ਼ ਕਰਨਾ ਚਾਹੁੰਦੇ ਹੋ ਜੋ ਬਿਲਕੁਲ ਹੀ ਜ਼ਿਆਦਾ ਕਾਲੀ ਹੋ ਚੁੱਕੀ, ਤਾਂ ਕਿੰਨੀ ਸਾਫ਼ ਹੁੰਦੀ ਹੈ ਉਹ ਵੀ ਤੁਸੀਂ ਦੇਖ ਸਕਦੇ ਹੋ। ਸੋ ਆਪਾਂ ਬਿਲਕੁਲ ਹੀ ਹੁਣ ਇਸ ਨੂੰ ਧੋ ਲੈਣਾ ਹੈ ਪੂਰੇ ਨੂੰ। ਮੈਂ ਅੰਦਰਲੀ ਸਾਈਡ ਕਿਤੇ ਵੀ ਕੁਛ ਵੀ ਅਪਲਾਈ ਨਹੀਂ ਕੀਤਾ, ਕਿਉਂਕਿ ਅੰਦਰਲੀ ਸਾਈਡ ਮੇਰਾ ਫਰਾਈ ਪੈਨ ਬਿਲਕੁਲ ਹੀ ਸਾਫ਼ ਸੀ, ਬਾਹਰਲੀ ਸਾਈਡ ਬਹੁਤ ਹੀ ਜ਼ਿਆਦਾ ਕਾਲਾ ਹੋ ਚੁੱਕਾ ਸੀ। ਮੇਰੀ ਵੀਡੀਓ ਵਧੀਆ ਲੱਗੀ, ਇਸ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਕਿ ਮੇਰੀ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਮਿਲਦੇ ਹਾਂ ਨੈਕਸਟ ਵੀਡੀਓ ਵਿੱਚ, ਧੰਨਵਾਦ।